ਇਹਨਾਂ ਕਿਉਂਕਿ ਇਹ ਹੋਰ ਪਾਸੇ ਲੱਗੇ ਹੋਏ ਨੇ, ਕਮਾਈਆਂ ਕਰਨ ਤੇ ਲੱਗੇ ਹੋਏ ਨੇ। ਇਹ ਸਿਰਫ ਤੇ ਸਿਰਫ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਬਦੀਨ ਕਰ ਰਹੇ ਨੇ। ਇਹਨਾਂ ਦੀ ਨੀਤ ਵਿੱਚ ਖੋਟ ਹੈ, ਸਿਰਫ ਇਹ ਝੂਠ ਦੇ ਲਾਰਿਆਂ ਦੇ ਉੱਪਰ ਹੀ ਆਪਣਾ ਗੁਜ਼ਾਰਾ ਕਰਨਾ ਚਾਹੁੰਦੇ ਨੇ।
ਸਿੱਖਿਆ ਮੰਤਰੀ ਨੇ 2022 ਚ ਦੀਵਾਲੀ ਤੇ ਕੰਪਿਊਟਰ ਅਧਿਆਪਕਾਂ ਨੂੰ ਤੋਹਫਾ ਦੇਣ ਦੀ ਗੱਲ ਕੀਤੀ ਸੀ ਵੀ 2022 ਚ ਵੱਡਾ ਤੋਹਫਾ ਦੀਵਾਲੀ ਤੇ ਦਿੱਤਾ ਜਾਏਗਾ, ਪਰ ਉਦੋਂ ਦੇ ਹੀ ਐਜੀਟੇਸ਼ਨ ਵੱਧ ਰਿਹਾ ਇਹਨਾਂ ਦਾ।
ਫਿਰ ਇਹਨਾਂ ਦੇ ਰਸਤੇ ਵਿੱਚ ਅੜਿੱਕਾ ਕਾਹਦਾ ਜੀ, ਜਦੋਂ ਬਾਰ-ਬਾਰ ਵਾਅਦੇ ਕਰਕੇ ਆਏ ਨੇ? ਜਦੋਂ ਇਹਨਾਂ ਦੀ ਸਰਕਾਰ ਹੋਂਦ 'ਚ ਨਹੀਂ ਆਈ, ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆ ਕੇ ਵਾਅਦੇ ਕਰਕੇ ਗਏ ਸੀ ਕਿ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕੱਲੇ-ਕੱਲੇ ਨੂੰ ਪੱਕੇ ਕਰਾਂਗੇ। ਅੱਜ ਤੱਕ ਕਿਉਂ ਦੇਰੀ ਕੀਤੀ ਜਾ ਰਹੀ ਹੈ? ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਇਹਨਾਂ ਦੇ ਕਹਿਣੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਕਰਕੇ ਸਾਡੀ ਮੰਗ ਹੈ, ਇਹ ਕੰਪਿਊਟਰ ਅਧਿਆਪਕਾਂ ਨੂੰ ਤੁਰੰਤ ਸਿੱਖਿਆ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ।
ਹਾਂਜੀ ਮੈਡਮ, ਜਿਹੜਾ 2022 ਚ ਸਿੱਖਿਆ ਮੰਤਰੀ ਨੇ ਟਵੀਟ ਕੀਤਾ ਸੀਗਾ ਵੀ ਚਰਚਾ ਸੀ ਵੀ ਵੱਡਾ ਤੋਹਫਾ ਕੰਪਿਊਟਰ ਅਧਿਆਪਕਾਂ ਨੂੰ ਦਿੱਤਾ ਜਾਏਗਾ, ਉਹ ਵਾਅਦਾ ਵੀ ਹਾਲੇ ਤੱਕ ਪੂਰਾ ਨਹੀਂ ਹੋਇਆ ਤੇ 7 ਨੂੰ ਮੀਟਿੰਗ ਹੋਈ ਸੀ ਡੀਏ ਦੇ ਰਿਲੇਟਡ।
ਦੇਖੋ ਜੀ, ਪਤਾ ਨਹੀਂ ਲੱਗਿਆ ਸਾਡੇ ਸਿੱਖਿਆ ਮੰਤਰੀ ਕੋਲ ਕਿਹੜੀ ਕੁਆਲੀਫਿਕੇਸ਼ਨ ਹੈ ਵੀ ਉਹਨੇ ਬਿਨਾਂ ਕਿਸੇ ਡਿਪਾਰਟਮੈਂਟ ਨਾਲ ਗੱਲਬਾਤ ਕਰੇ ਜਾਂ ਕਿਸੇ ਮੰਤਰੀ ਨਾਲ ਸਲਾਹ ਮਸ਼ਵਰਾ ਕਰੇ, ਬਿਨਾਂ ਕਿਸੇ ਨਾਲ ਗੱਲਬਾਤ ਕਰੇ ਐਡੇ ਵੱਡੇ ਪਲੇਟਫਾਰਮ ਤੇ ਆ ਕੇ ਉਹਨੇ ਸਾਨੂੰ ਰਿਟਨ ਦੇ ਵਿੱਚ ਦੇਤਾ ਕਿ ਤੁਹਾਨੂੰ ਮੈਂ ਛੇਵਾਂ ਪੇ ਕਮਿਸ਼ਨ ਤੇ ਸੀਐਸਆਰ ਰੂਲ ਲਾਗੂ ਕਰੂੰਗਾ। ਪਰ ਉਹੀ ਸਿੱਖਿਆ ਮੰਤਰੀ ਜਦੋਂ ਵੀ ਉਹਦੇ ਨਾਲ ਗੱਲ ਕਰਦੇ ਆ, ਹੁਣ ਹੱਥ ਜੋੜ ਕੇ ਬੈਠ ਜਾਂਦਾ, ਮੇਰੇ ਵੱਸ 'ਚ ਨਹੀਂ ਹੈਗਾ ਜੀ, ਮੇਰੇ ਵੱਸ 'ਚ ਨਹੀਂ ਹੈ। ਉਹਨੂੰ ਉਸ ਦਿਨ ਗੰਭੀਰਪੁਰ ਜਾ ਕੇ ਵੀ ਇਹੀ ਗੱਲ ਕਹੀ ਸੀ ਵੀ ਤੇਰੇ ਵੱਸ 'ਚ ਨਹੀਂ ਹੈ, ਤਾਂ ਟਵਿੱਟਰ ਤੇ ਆ ਕੇ ਕਹਿ ਦੇਵੇ ਕਿ ਮੇਰੇ ਵੱਸ 'ਚ ਨਹੀਂ ਹੈ ਜੀ, ਮੈਂ ਮਾਫੀ ਮੰਗਦਾ, ਮੇਰੇ ਤੋਂ ਗਲਤੀ ਐਲਾਨ ਹੋ ਗਿਆ, ਮੇਰੇ ਹੱਥ ਵਿੱਚ ਕੁਝ ਨਹੀਂ ਹੈ।
ਹੁਣ ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਜੀ ਉਹੀ ਪੁਰਾਣੀਆਂ ਮੰਗਾਂ ਨੇ। ਸਾਲ 2011 ਵਿੱਚ ਸਾਨੂੰ ਰੈਗੂਲਰ ਕੀਤਾ ਗਿਆ।
ਤੁਸੀਂ ਇੱਕ ਮਿੰਟ ਵਿੱਚ ਹੀ ਕੱਟ ਰਹੇ, 2011 ਚ ਵਿੱਚ ਹੀ ਕੱਟ ਰਿਹਾ। ਇੱਕ ਗਵਰਨਰ ਵੱਲੋਂ ਵੀ ਲੈਟਰ ਇਸ਼ੂ ਹੋਇਆ ਸੀ।
ਬਿਲਕੁਲ, ਉਹੀ ਦੱਸ ਰਹੀ ਹਾਂ ਜੀ। ਸਾਲ 2011 ਜਦੋਂ ਸਾਡੀਆਂ ਸੇਵਾਵਾਂ ਰੈਗੂਲਰ ਕੀਤੀਆਂ ਗਈਆਂ, ਪੰਜਾਬ ਦੇ ਗਵਰਨਰ ਦੁਆਰਾ ਨੋਟੀਫਿਕੇਸ਼ਨ ਜਾਰੀ ਹੋਇਆ, ਜਿਹਦੇ ਵਿੱਚ ਉਹਨਾਂ ਨੇ ਪ੍ਰਸੰਨਤਾਪੂਰਵਕ ਲਿਖਿਆ ਕਿ ਇਹਨਾਂ ਦੇ ਉੱਪਰ ਪੰਜਾਬ ਸਿਵਲ ਸਰਵਿਸਿਜ਼ ਜਿਹੜੇ ਲਾਗੂ ਹੋਣਗੇ, ਪਰ ਅੱਜ ਤੱਕ ਸਾਡੇ ਉੱਪਰ ਉਹ ਪੰਜਾਬ ਸਿਵਲ ਸਰਵਿਸਿਜ਼ ਜਿਹੜੇ ਲਾਗੂ ਨੇ, ਨਹੀਂ ਕੀਤੇ ਗਏ। ਚੋਣਾਂ ਆਉਣ ਤੋਂ ਪਹਿਲਾਂ ਇਸ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਤੇ ਲਿਖਤੀ ਰੂਪ ਵਿੱਚ ਮਿਲਿਆ ਹੋਇਆ ਤੇ ਤੁਹਾਨੂੰ ਇਹ ਤੁਹਾਡਾ ਜਿਹੜਾ ਵਾਅਦਾ ਅਸੀਂ 5 ਮਿੰਟਾਂ 'ਚ ਪੂਰਾ ਕਰਾਂਗੇ। ਇਹਨਾਂ ਨੇ ਵਾਅਦਾ ਪੂਰਾ ਤਾਂ ਕੀ ਕਰਨਾ ਸੀ, 3 ਸਾਲ ਬੀਤ ਗਏ, ਸਗੋਂ ਇੱਕ ਨਵੇਂ ਸੀਐਸਆਰ ਰੂਲ ਦਾ ਇੱਕ ਫਰਲਾ ਜਿਹੜਾ ਇਹਨਾਂ ਨੇ ਜਾਰੀ ਕਰਤਾ, ਜਿਹਦੇ ਵਿੱਚ ਸਾਡੀ 20 ਸਾਲਾਂ ਦੀ ਸਰਵਿਸ ਨੂੰ ਇਹ ਖਰਾਬ ਕਰਨ ਲੱਗੇ ਹੋਏ ਨੇ। ਸਾਡੀ 20 ਸਾਲਾਂ ਦੀ ਸਰਵਿਸ ਜਿਹੜੀ ਆ, ਉਹਨੂੰ ਬਿਲਕੁਲ ਜ਼ੀਰੋ ਕਰਨ ਤੇ ਤੁਲੇ ਹੋਏ ਨੇ। ਇਹ ਪੰਜਾਬ ਸਰਕਾਰ ਝੂਠਿਆਂ ਦੀ ਸਰਕਾਰ ਹੈ, ਝੂਠੇ ਇਨਕਲਾਬੀਆਂ ਦੀ ਸਰਕਾਰ ਹੈ, ਇਹ ਸਾਮਰਾਜਵਾਦੀਆਂ ਦੀ ਸਰਕਾਰ ਹੈ, ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਿੱਖਿਆ ਦਾ ਘਾਣ ਕਰਨ ਵਾਲੀ ਸਰਕਾਰ ਹੈ, ਇਹ ਸਕੂਲਾਂ ਦੇ ਵਿੱਚ ਅਧਿਆਪਕਾਂ ਨੂੰ ਰੋਲਣ ਵਾਲੀ, ਬੱਚਿਆਂ ਨੂੰ ਵੀ ਰੋਲਣ ਵਾਲੀ ਸਰਕਾਰ ਹੈ। ਇਸ ਸਰਕਾਰ ਦੇ ਆਉਂਦੇ ਹੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਪੱਧਰ ਡਿੱਗ ਗਿਆ। ਅਸੀਂ ਅਧਿਆਪਕ ਹੈ, ਸਾਨੂੰ ਪਤਾ ਕਿਸ ਤਰ੍ਹਾਂ ਦੇ ਭਾਂਤ ਭਾਂਤ ਦੇ ਪ੍ਰੋਜੈਕਟ ਚਲਾ ਕੇ ਇਸ ਸਰਕਾਰ ਨੇ ਗਰੀਬ ਘਰਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਨਾਸ ਮਾਰਿਆ ਤੇ ਅਧਿਆਪਕਾਂ ਨੂੰ ਜਿਹੜਾ ਹੈ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਸੜਕਾਂ ਤੇ ਰੋਲਣ ਲਈ ਮਜਬੂਰ ਕਰਤਾ। ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਦਗਾਬਾਜ਼ੀ ਕਰ ਰਹੇ ਨੇ ਪੰਜਾਬ ਦੇ ਨਾਲ। ਇਹਨਾਂ ਨੇ ਜਿਹੜੀਆਂ ਝੂਠੇ ਲਾਰੇ ਲਾ ਕੇ, ਝੂਠੀਆਂ ਜਿਹੜੀਆਂ ਇਹ ਸਬਜ਼ਬਾਜ਼ ਦਿਖਾ ਕੇ ਲੋਕਾਂ ਨੂੰ ਵੋਟਾਂ ਬਟੋਰੀਆਂ ਨੇ, ਤੁਸੀਂ ਦੇਖ ਹੀ ਲਿਆ ਹੋਣਾ।
ਪੰਚਾਇਤੀ ਵੋਟਾਂ ਦੇ ਵਿੱਚ ਇਹਨਾਂ ਦੀਆਂ ਧਾਂਦਲੀਆਂ ਦੇਖ ਲਈਆਂ, ਮਿਊਨਿਸਪਲ ਵੋਟਾਂ ਦੇ ਵਿੱਚ ਇਹਨਾਂ ਦੀਆਂ ਧਾਂਦਲੀਆਂ ਦੇਖ ਲਈਆਂ। ਜੇ ਇਹਨਾਂ ਨੇ ਕੰਮ ਕਰੇ ਹੁੰਦੇ, ਇਹਨਾਂ ਨੂੰ ਧਾਂਦਲੀਆਂ ਕਰਨ ਦੀ ਲੋੜ ਨਾ ਪੈਂਦੀ। ਇਹ ਕਿਉਂ ਕਰ ਰਹੇ ਨੇ? ਕਿਉਂਕਿ ਇਹਨਾਂ ਨੇ ਕਰਿਆ ਕੁਝ ਨਹੀਂ। ਦੋਵੇਂ ਹੱਥਾਂ ਨਾਲ ਬਟੋਰਨ ਲੱਗੇ ਹੋਏ ਨੇ, ਦੋਵੇਂ ਹੱਥਾਂ ਨਾਲ ਪੰਜਾਬ ਨੂੰ ਉਜਾੜਨ ਲੱਗੇ ਹੋਏ ਨੇ ਤੇ ਪੰਜਾਬ ਦਾ ਜਿਹੜਾ ਸਰਮਾਇਆ ਉਹ ਦਿੱਲੀ ਦੇ ਉਸ ਲਾਲੇ ਨੂੰ ਦੇਣ ਲੱਗੇ ਹੋਏ ਨੇ ਜੀ। ਝਾੜੂ ਜੀ ਇਹਨਾਂ ਦੇ ਪਾਰਟੀ ਦਾ ਸਿੰਬਲ ਹੈ। ਅਸੀਂ ਤਾਂ ਇੰਨੇ ਅੱਕ ਗਏ ਹਾਂ। ਦੇਖੋ, 70% ਸਾਡੇ ਕੰਪਿਊਟਰ ਅਧਿਆਪਕ ਜਿਹੜੇ ਲੇਡੀਜ਼ ਨੇ, ਘਰ ਦੇ ਵਿੱਚ ਪਿਆ ਝਾੜੂ ਵੀ ਸਾਨੂੰ ਵਿਹੁ ਵਰਗਾ ਲੱਗਦਾ, ਕਿਉਂਕਿ ਇਸ ਪਾਰਟੀ ਦਾ ਉਹ ਚੋਣ ਨਿਸ਼ਾਨ ਹੈ। ਇਸ ਕਰਕੇ ਉਹ ਝਾੜੂ ਅਸੀਂ ਚੱਕ ਕੇ ਲਿਆ ਕੇ ਨਾ ਦਰਾਂ ਤੇ ਸੁੱਟਾਂਗੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਦੇ ਝਾੜੂ ਦਾ ਤੀਲਾ ਤੀਲਾ ਖਿੰਡਾਵਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਇਸ ਜਿਹੜੀ ਗੰਦੀ ਸਰਕਾਰ ਤੋਂ ਰਾਹਤ ਦਿਵਾਵਾਂਗੇ।
2100 ਝਾੜੂ।
ਐਜੀਟੇਸ਼ਨ ਸਰ ਸਾਡੀ ਚੱਲ ਰਹੀ ਹੈ। ਸਾਡਾ ਸਾਥੀ 20 ਦਿਨਾਂ ਤੋਂ ਰਜਿੰਦਰਾ ਹਸਪਤਾਲ ਦੇ ਵਿੱਚ ਅੰਡਰ ਪੁਲਿਸ ਕਸਟਡੀ ਮਰਨ ਵਰਤ ਤੇ ਬੈਠਾ ਹੋਇਆ, ਜਿਹਨੂੰ ਇੱਕ ਮਾਈਨਰ ਅਟੈਕ ਵੀ ਆ ਚੁੱਕਿਆ, ਮਾਈਨਰ ਹਾਰਟ ਅਟੈਕ ਆ ਚੁੱਕਿਆ। ਡਾਕਟਰਸ ਦਾ ਕਹਿਣਾ ਕਿ ਜਦੋਂ ਤੱਕ ਉਹ ਓਰਲੀ ਆਪਣੀ ਜਿਹੜਾ ਟ੍ਰੀਟਮੈਂਟ ਨਹੀਂ ਲੈਂਦਾ, ਉਹਨੂੰ ਮੇਜਰ ਦਾ ਖਤਰਾ ਬਣਿਆ ਹੋਇਆ। ਪਰ ਉਹ ਸਾਥੀ ਹਜੇ ਤੱਕ ਡਟਿਆ ਹੋਇਆ ਤੇ ਉਹਦਾ ਮਰਨ ਵਰਤ ਹਜੇ ਤੱਕ ਜਾਰੀ ਹੈ। ਜੇ ਉਸ ਸਾਡੇ ਸਾਥੀ ਨੂੰ ਕੁਝ ਹੁੰਦਾ ਹੈ, ਤਾਂ ਜਿਹੜਾ ਹੈ ਇਹ ਸਰਕਾਰ ਜ਼ਿੰਮੇਵਾਰ ਹੋਏਗੀ। ਦੂਜਾ ਸਾਡਾ ਸਾਥੀ ਅੱਜ 10 ਦਿਨ ਹੋ ਗਏ ਸੰਗਰੂਰ ਮੋਰਚੇ ਦੇ ਉੱਪਰ, ਜਿਸ ਦਿਨ ਉਹਨਾਂ ਨੂੰ ਚੱਕਿਆ ਪੁਲਿਸ ਨੇ ਜ਼ਬਰਦਸਤੀ, ਉਸੇ ਦਿਨ ਉਹ ਸਾਥੀ ਸਾਡਾ ਬੈਠਿਆ, ਅੱਜ ਉਹਨੂੰ 10 ਦਿਨ ਹੋ ਗਏ, ਉਹ ਵੀ ਮਰਨ ਵਰਤ ਤੇ ਬੈਠਾ ਹੋਇਆ। ਤੇ ਜੇ ਸਾਡੇ ਦੋਵੇਂ ਸਾਥੀਆਂ ਦੇ ਵਿੱਚੋਂ ਕਿਸੇ ਵੀ ਸਾਥੀ ਦਾ ਕੋਈ ਨੁਕਸਾਨ ਹੁੰਦਾ, ਤਾਂ ਇਹ ਸਰਕਾਰ ਜਿਹੜੀ ਹੈ ਇਹਨੂੰ ਭੁਗਤਣਾ ਪਏਗਾ।
ਨਿਰੋਲ ਜ਼ਿੰਮੇਵਾਰ ਸਰਕਾਰ
ਕੋਠੀ ਦੇ ਅੱਗੇ ਜਾਣਾ ਸੀ ਤੇ ਉਰੇ ਤੁਸੀਂ ਖੜੇ ਹੋ, ਉਹ ਕੀ ਰਹੂਗਾ ਜੀ ਤੁਹਾਡਾ?
ਜਾਵਾਂਗੇ ਜੀ, ਜਾਵਾਂਗੇ, ਕਿਉਂਕਿ ਸਾਨੂੰ ਪਤਾ ਇਹਨਾਂ ਦੇ ਲਾਰੇ ਨੇ। 3 ਸਾਲ 'ਚ ਸਾਨੂੰ ਲਾਰੇ ਦਿੰਦੇ ਆ ਰਹੇ ਨੇ। ਜਿਹੜੀ ਮੀਟਿੰਗ ਕਰਦੇ ਨੇ ਮੁੱਕਰ ਜਾਂਦੇ ਨੇ, ਕੋਈ ਪੋਸਟਪੋਨ ਕਰ ਦਿੰਦੇ ਨੇ। ਮੀਟਿੰਗ 'ਚ ਬਹਿ ਕੇ ਵਿੱਤ ਮੰਤਰੀ ਹੱਥ ਝਾੜ ਦੂਗਾ, ਮੇਰੇ ਵੱਸ 'ਚ ਨਹੀਂ। ਜੇ ਸਿੱਖਿਆ ਮੰਤਰੀ ਨਾਲ ਕਰ ਲਓ ਤਾਂ ਸਿੱਖਿਆ ਮੰਤਰੀ ਕਹਿੰਦਾ ਮੇਰੇ ਵੱਸ ਨਹੀਂ। ਹੋਰ ਤਾਂ ਹੋਰ ਸਿੱਖਿਆ ਮੰਤਰੀ ਸਾਨੂੰ ਮੀਟਿੰਗ 'ਚ ਕਹਿੰਦਾ, ਵਿੱਤ ਮੰਤਰੀ ਨਾਲ ਮਿਲਾ ਦਿਓ, ਕਹਿੰਦਾ ਮੈਨੂੰ, ਵੀ ਅਸੀਂ ਮਿਲਾਵਾਂਗੇ, ਸਰਕਾਰ ਅਸੀਂ ਚਲਾਉਂਦੇ ਆ। ਜੇ ਕਿਸੇ ਨੂੰ ਕਹਿ ਦੋ ਇਹ
ਅੱਜ ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ?
ਇਸ ਰੈਲੀ ਤੋਂ ਪਹਿਲਾਂ, ਇਸ ਰੈਲੀ ਤੋਂ ਸ਼ੇਮ, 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 ਸ਼ੇਮ। ਆਪਣੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਨੂੰ ਕਿਹਾ ਵੀ ਆ ਕੇ ਲੰਗਰ ਛਕੋ, ਚਾਹ ਪਾਣੀ ਪੀਓ, ਆਪ ਉਹ ਉੱਠ ਗਿਆ।
ਨਾ, ਨਾ, ਇਹ ਵੀ ਕਿਹਾ ਕਿ ਤੁਹਾਡਾ ਆਪਣਾ ਘਰ ਹੈ, ਘਰ ਦੇ ਵਿੱਚ ਆ ਕੇ ਬੈਠੋ। ਇਹੀ ਉਸ ਆਨੰਦਪੁਰ ਵਾਲੇ ਚੋਰ ਨੇ ਲਿਖਿਆ ਜੀ ਉੱਥੇ ਗੰਭੀਰਪੁਰ ਕਿ ਤੁਹਾਡਾ ਆਪਣਾ ਘਰ ਹੈ, ਆ ਜਾਓ। ਪਰ ਸਾਨੂੰ ਦੇਖਦੇ ਹੀ ਵੱਡੇ ਵੱਡੇ ਜਿੰਦੇ ਉੱਥੇ ਲਾਤੇ ਤੇ ਹੁਣ ਸਾਨੂੰ ਦੇਖਦੇ ਹੀ ਐਡੇ ਐਡੇ ਵੱਡੀ ਵੱਡੀ ਪੁਲਿਸ ਫੋਰਸ ਜਿਹੜੀ ਇੱਥੇ ਖੜਾਤੀ।
ਅੱਜ ਅਸੀਂ
ਇਹ ਸਰਕਾਰਾਂ ਨੇ ਇਹ ਜਿਹੜੇ
2100 ਝਾੜੂ ਅਸੀਂ ਫੂਕ ਕੇ ਜਾਣੇ, 2100 ਝਾੜੂ ਅਸੀਂ ਅੱਜ ਫੂਕ ਕੇ ਜਾਣੇ ਇਹਨਾਂ ਦੇ ਦਰ ਤੇ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮਾਈਕ ਹੈਗਾ ਇੱਥੇ?
आवाज दो, हम एक हैं। एक हैं, एक हैं। आवाज दो, हम एक हैं।
एक हैं, एक हैं।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਨ ਅਰੋੜਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਰਨ ਵਰਤ ਤੇ ਬੈਠੇ ਸਾਥੀ ਜ਼ਿੰਦਾਬਾਦ।
ਮਰਨਵਰਤ ਤੇ ਬੈਠੇ ਸਾਥੀ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ
ਤੁਸੀਂ ਜੀ ਲਓ, ਮਰ ਲਓ, ਤੁਹਾਡਾ ਪਰਿਵਾਰ ਰੁਲ ਜੇ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਉਹਨਾਂ ਦੇ ਸਾਈਨਾਂ ਦੇ ਅੰਡਰ
ਹੁਣ ਤੁਸੀਂ ਫੈਸਲਾ ਕਰੋ, ਅਸੀਂ ਕੀ ਕਰੀਏ? ਅਸੀਂ ਫੇਰ ਮੀਟਿੰਗ ਲੈ ਕੇ ਮੁੜ ਜਾਈਏ?
ਹੁਣ ਅਸੀਂ ਗਵਰਨਰ
ਕਿੰਨੇ ਸਾਲ ਨਾਲ ਮੂੰਹ ਦੇਖੀਏ ਅਸੀਂ?
ਹੁਣ ਤੁਸੀਂ ਅਗਲਾ ਕੀ?
ਕੀ ਮੀਟਿੰਗ ਲੈਣੀ ਹੈ ਅਸੀਂ? ਨਹੀਂ, ਬਿਲਕੁਲ ਨਹੀਂ ਲੈਣੀ। ਤਿਆਰ ਹੋ ਜਾਓ, ਅਸੀਂ ਇਹਨਾਂ ਦੇ ਮੱਥੇ ਜਾ ਕੇ ਵੱਜਣਾ ਹੁਣ।
ਆਪਣੇ ਸਾਥੀ ਨਹੀਂ ਮਾਰਨਾ।
ਬਿਲਕੁਲ ਨਹੀਂ ਮਾਰਨੇ ਅਸੀਂ ਆਪਣੇ ਸਾਥੀ। ਕਿਉਂ ਮਾਰ ਲਈਏ? ਇੱਕ ਛੋਟੇ ਸਾਈਨ ਨਹੀਂ ਹੁੰਦਾ ਤੁਹਾਡੇ ਕੋਲੋਂ? ਹਰਾ ਪੈਨ ਚੱਲਿਆ ਹੈ 3 ਸਾਲ ਤੋਂ। ਕੀ ਗੱਲ ਹੋਈ? Meeting, meeting, meeting. ਕਿੱਥੇ ਗਿਆ ਭਗਵੰਤ ਮਾਨ ਜੀ ਤੁਹਾਡਾ ਹਰਾ ਪੈਨ? ਗਵਾਚ ਗਿਆ ਹੁਣ?
ਅਮਨ ਅਰੋੜਾ ਜੀ ਨੂੰ ਪੁੱਛੋ ਚਾਹ ਕਿੱਥੇ ਗਈ ਇਹਨਾਂ ਨੂੰ।
ਅਮਨ ਅਰੋੜਾ ਨੇ ਕਹਿੰਦੇ ਸੀ, ਸਾਡੇ ਘਰ ਦੇ ਬਾਹਰ ਨਾ ਬੈਠੋ, ਘਰ ਦੇ ਅੰਦਰ ਆ ਕੇ ਰੋਟੀ ਖਾਓ, ਲੰਗਰ ਪਾਣੀ ਛਕੋ।